ਇੱਥੇ ਅਸੀਂ ਕੱਲ੍ਹ ਆਏ ਹਾਂ।
ਕੱਲ੍ਹ ਆਏ ਆ।
ਹਾਂਜੀ।
ਉਹ ਸਾਰਾਗੜ੍ਹੀ ਸਰਾਂ ਦੇ ਵਿੱਚ ਤੁਹਾਨੂੰ ਕਮਰਾ ਮਿਲਿਆ?
ਹਾਂਜੀ।
ਤੁਸੀਂ ਕਿਸੇ ਦੇ ਕਹਿ ਕਿ ਕਹਿਣ ਤੇ ਲਿਆ ਜਾਂ ਸਿੱਧਾ ਮਿਲ ਗਿਆ?
ਜੀ ਨਹੀਂ, ਅਸੀਂ ਸਿੱਧਾ ਆਏ ਸੀ, ਸਾਨੂੰ ਬਾਬਾ ਜੀ ਨੇ ਦਿਲਵਾਇਆ ਕਮਰਾ। ਬਈ ਸਾਡੀ ਪ੍ਰੋਬਲਮ ਸਮਝ ਕੇ। ਅਸੀਂ ਪੰਦਰਾਂ ਲੇਡੀਜ਼ ਆਏ ਹਾਂ, ਸਾਨੂੰ ਡਰ ਲੱਗ ਰਿਹਾ ਸੀ ਕਿ ਅਸੀਂ ਮਤਲਬ ਕਿਵੇਂ ਉਹ ਕਰਾਂਗੇ, ਲੇਕਿਨ ਸਾਨੂੰ ਇਹਨਾਂ ਨੇ ਆਰਾਮ ਨਾਲ ਸਭ ਸਾਡੀ ਹੈਲਪ ਕੀਤੀ, ਸਾਨੂੰ ਕਮਰਾ ਦਿਲਵਾਇਆ ਔਰ ਓਨੇ ਹੀ ਚਾਰਜ ਲਿੱਤੇ ਜੋ ਇੱਥੇ ਦੇ ਨੋਰਮਲ ਚਾਰਜ ਨੇ।
ਨਾ ਚਲੋ।
ਇਸ ਤੋਂ ਜ਼ਿਆਦਾ ਕੋਈ ਨਹੀਂ ਉਹ ਲਿੱਤਾ।
ਮੈਡਮ ਜੀ, ਆਪਾਂ ਕਿਹੜੀ ਜਗ੍ਹਾ ਤੋਂ ਆਏ ਆ ਜੀ?
ਕਾਨਪੁਰ।
ਕਾਨਪੁਰ ਤੋਂ ਆਏ ਆ।
ਹਾਂਜੀ।
ਇੱਥੇ ਸ੍ਰੀ ਦਰਬਾਰ ਸਾਹਿਬ ਦਰਸ਼ਨ ਕਰਨ ਆਏ ਸੀ?
ਹਾਂਜੀ।
ਹਾਂਜੀ। ਅ, ਕਦੋਂ ਆਏ ਤੁਸੀਂ ਇੱਥੇ?
ਕੱਲ੍ਹ ਕੱਲ੍ਹ ਸਵੇਰੇ।
ਓਕੇ, ਕੱਲ੍ਹ ਇੱਥੇ ਸਾਰਾਗੜ੍ਹੀ ਸਰਾਂ ਦੇ ਵਿੱਚ ਆ ਕੇ ਕਮਰਾ ਲਿਆ?
ਹਾਂਜੀ। ਹਾਂਜੀ।
ਇਹ ਕਮਰਾ ਤੁਹਾਨੂੰ ਸਿੱਧੇ ਆ ਕੇ ਮਿਲ ਗਿਆ ਜਾਂ ਤੁਹਾਨੂੰ ਕਿਸੇ ਨੇ ਕਹਿਣਾ ਪਿਆ?
ਹਾਂਜੀ, ਨਹੀਂ ਨਹੀਂ, ਕਿਸੇ ਨਹੀਂ, ਸਿੱਧੇ ਅਸੀਂ।
ਸਿੱਧੇ ਕਮਰਾ ਮਿਲਿਆ।
ਹਾਂਜੀ।
ਔਰ ਜੋ ਫੀਸ ਹੈ ਇੱਥੋਂ ਦੀ ਉਹੀ ਮਰਜ਼ਾਦਾ ਸਭ ਹੈ?
ਹਾਂਜੀ, ਸੇਮ ਹਾਂਜੀ ਹਾਂਜੀ।
ਕੋਈ ਐਕਸਟਰਾ ਪੈਸੇ ਤਾਂ ਨਹੀਂ ਦੇਣੇ ਪਏ ਤੁਹਾਨੂੰ?
ਨਹੀਂ ਨਹੀਂ ਨਹੀਂ, ਕੁਛ ਨਹੀਂ।
मैं आई हूँ कानपुर से।
कानपुर से आए हैं और आपने यहाँ पे सारागढ़ी सरां में कमरा लिया है और आपको यहाँ कमरा लेने में कोई दिक्कत आई या किसी?
जी। नहीं, कोई दिक्कत नहीं, बहुत अच्छी अरेंजमेंट है, सब कुछ बहुत अच्छा है।
ओके, सीधे ही मिल गया कमरा या किसी सिफारिश से मिला आपको?
नहीं नहीं नहीं, ऐसे मिल गया था, हाँ जी।
सीधे मिला आपको ਕਮਰਾ। ਇੱਥੇ ਗੁਰੂ ਅਰਜਨ ਸਰਾਂ ਦੇ ਵਿੱਚ ਤੁਸੀਂ ਖੜੇ ਹੋ, ਇੱਥੇ ਕਦੋਂ ਆਏ ਸੀ ਤੁਸੀਂ?
ਅਸੀਂ ਕੱਲ੍ਹ ਸ਼ਾਮ ਨੂੰ ਰਾਤ ਨੂੰ ਆਏ ਸੀ, ਹਾਂਜੀ।
ਕੱਲ੍ਹ ਸ਼ਾਮ ਦੇਰ ਰਾਤ ਆਏ ਤੁਸੀਂ।
ਹਾਂਜੀ।
ਅ, ਕਮਰਾ ਮਿਲ ਗਿਆ ਸੀ ਤੁਹਾਨੂੰ?
ਕਮਰਾ ਮਿਲ ਗਿਆ ਸੀ ਜੀ, ਕੋਈ ਪ੍ਰੋਬਲਮ ਨਹੀਂ ਆਈ ਸਾਨੂੰ।
ਕੋਈ ਪ੍ਰੋਬਲਮ ਨਹੀਂ ਆਈ?
ਨਾ ਜੀ, ਕੋਈ ਪ੍ਰੋਬਲਮ ਨਹੀਂ ਆਈ।
ਕਿਸੇ ਦੇ ਕਹਿਣ ਤੇ ਮਿਲਿਆ ਜਾਂ ਸਿੱਧਾ ਹੀ ਮਿਲਿਆ ਗਿਆ?
ਨਾ ਨਾ, ਸਿੱਧਾ ਮਿਲਿਆ ਜੀ, ਸਿੱਧਾ।
ਸਿੱਧਾ ਮਿਲ ਗਿਆ।
ਨਹੀਂ, ਸਿੱਧਾ ਮਿਲਿਆ ਜੀ।
ਇੱਥੇ ਕਮਰਾ ਲੈਣ ਲੱਗਿਆ ਤੁਹਾਨੂੰ ਕੋਈ ਐਕਸਟਰਾ ਪੈਸੇ ਤਾਂ ਨਹੀਂ ਦੇਣੇ ਪਏ?
ਨਾ ਨਾ ਜੀ, ਕੁਛ ਨਹੀਂ, ਨਾ ਨਾ।
ਜੋ ਮਰਜ਼ਾਦਾ ਦੇ ਵਿੱਚ ਹੈ ਉਹ ਉਹੀ ਲਿਆ ਇਹਨਾਂ।
ਜੋ ਜੋ ਮਰਿਆਦਾ ਅਨੁਸਾਰ ਹੈ ਉਹੀ ਲਿਆ ਇਹਨਾਂ ਨੇ।
ਇਹ ਕਮਰਾ ਤੁਹਾਨੂੰ ਸਿੱਧਾ ਮਿਲਿਆ ਜਾਂ ਕਿਸੇ ਦੀ ਸਿਫਾਰਿਸ਼ ਨਾਲ ਮਿਲਿਆ?
ਨਹੀਂ, ਕਿਸੇ 'ਚ ਕੋਈ ਸਿਫਾਰਿਸ਼ ਨਹੀਂ।
ਸਿੱਧੇ ਆਏ ਸੀ ਤੁਸੀਂ?
ਜੀ ਬਿਲਕੁਲ।
ਔਰ ਕਿੰਨੇ ਪੈਸੇ ਲਏ ਕਮਰਾ ਲੈਣ ਦੇ ਤੁਹਾਡੇ ਤੋਂ?
ਅਸੀਂ ਇਹਨਾਂ ਨੂੰ ਦੋ ਦਿਨ ਵਾਸਤੇ ਕਿਹਾ ਸੀ, ਇਹਨਾਂ ਨੇ ਹਜ਼ਾਰ ਰੁਪਇਆ ਲਿਆ ਕੱਲ੍ਹ ਜੀ।
ਓਕੇ, ਦੋ ਦਿਨ ਦਾ ਹਜ਼ਾਰ।
ਜੀ।
ਹਾਂਜੀ, ਬਿਲਕੁਲ ਮਿਲ ਗਿਆ ਸੀ।
ਇੱਥੇ ਕਮਰਾ ਮਿਲ ਗਿਆ ਸੀ ਤੁਹਾਨੂੰ? ਓਕੇ, ਸਿੱਧਾ ਕਮਰਾ ਮਿਲਿਆ ਜਾਂ ਤੁਸੀਂ ਕਿਸੇ ਦੀ ਸਿਫਾਰਿਸ਼ ਲਈ?
ਨਹੀਂ ਨਹੀਂ, ਕਿਸੇ ਸਿਫਾਰਸ਼ ਨਹੀਂ, ਸਿੱਧਾ ਕਮਰਾ ਮਿਲਿਆ। ਅਸੀਂ ਗਏ ਹਾਂ, ਦੱਸਿਆ ਉਹਨਾਂ ਨੂੰ, ਕਮਰਾ ਸਾਨੂੰ ਮਿਲ ਗਿਆ।
ਸ੍ਰੀ ਗੁਰੂ ਅਰਜਨ ਦੇਵ ਜੀ ਨਿਵਾਸ ਦੇ ਵਿੱਚ ਸੰਗਤ ਜਦੋਂ ਅ, ਦਰਬਾਰ ਸਾਹਿਬ ਨਤਮਸਤਕ ਹੋਣ ਵਾਸਤੇ ਪਹੁੰਚਦੀ ਹੈ, ਸ੍ਰੀ ਗੁਰੂ ਅਰਜਨ ਦੇਵ ਨਿਵਾਸ ਦੇ ਵਿੱਚ ਕਮਰਾ ਬੁੱਕ ਕਰਾਉਂਦੇ ਨੇ ਤੇ ਸ੍ਰੀ ਗੁਰੂ ਅਰਜਨ ਦੇਵ ਨਿਵਾਸ ਦੇ ਵਿੱਚ ਜਿੰਨੇ ਵੀ ਕਮਰੇ ਨੇ, ਸਾਰਿਆਂ ਦੀ ਕਮਰੇ ਦੀ ਜਿਹੜੀ ਬੁਕਿੰਗ ਹੈ ਇੱਥੇ ਮੌਕੇ ਦੇ ਉੱਤੇ ਹੀ ਹੁੰਦੀ ਹੈ। ਔਰ ਇੱਥੇ ਜਦੋਂ ਬੁਕਿੰਗ ਕਰਾਉਣ ਸਮੇਂ ਸੰਗਤ ਨੂੰ ਕਿਸੇ ਪ੍ਰਕਾਰ ਦੀ ਪ੍ਰੋਬਲਮ ਆਉਂਦੀ ਹੈ ਜਾਂ ਉਹ ਕਿਸ ਤਰੀਕੇ ਨਾਲ ਕੀ ਪ੍ਰੋਸੈਸ ਹੈ ਇੱਥੇ ਦਾ ਕਮਰਾ ਜਿਹੜਾ ਬੁੱਕ ਕਰਾਉਣ ਦਾ, ਉਹ ਸਾਰੀ ਗੱਲਬਾਤ ਅਸੀਂ ਸੰਗਤ ਦੇ ਨਾਲ ਸਿੱਧੀ ਕਰਾਂਗੇ। ਵਨ ਬਾਏ ਵਨ ਜਿਹੜੀ ਹੈ ਸੰਗਤ ਦੇ ਵਿਚਾਰ ਜਾਣਾਂਗੇ ਉਹ ਕਮਰਾ ਬੁਕਿੰਗ ਨੂੰ ਲੈ ਕੇ ਉਹ ਕਿਸ ਤਰੀਕੇ ਦੀਆਂ ਉਹਨਾਂ ਨੂੰ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਜਾਂ ਉਹਨਾਂ ਨੂੰ ਅ, ਕਿੰਨੀ ਕੁ ਆਸਾਨੀ ਦੇ ਨਾਲ ਕਮਰਾ ਮਿਲ ਜਾਂਦਾ ਹੈ ਅਤੇ ਕਮਰਾ ਬੁੱਕ ਕਰਾਉਣ ਦੇ ਲਈ ਕਿਸੇ ਪ੍ਰਕਾਰ ਦੀ ਉਹਨਾਂ ਨੂੰ ਕੋਈ ਸਿਫਾਰਿਸ਼ ਦੀ ਜ਼ਰੂਰਤ ਪੈਂਦੀ ਹੈ ਜਾਂ ਪੈਸੇ ਉਹਨਾਂ ਤੋਂ ਨਜਾਇਜ਼ ਮੰਗੇ ਜਾਂਦੇ ਨੇ। ਇਸ ਤਰੀਕੇ ਦੀਆਂ ਜਿਹੜੀਆਂ ਗੱਲਾਂ ਨੇ ਉਹਨਾਂ ਦਾ ਵੀ ਜਿਹੜੇ ਮਤ ਜਿਹੜੇ ਆ ਇਹ ਲੋਕਾਂ ਅਫਵਾਹਾਂ ਨੇ, ਇਹ ਵੀ ਉਹਨਾਂ ਤੋਂ ਸਵਾਲ ਜਵਾਬ ਕਰਕੇ ਸਿੱਧਾ ਸੰਗਤ ਤੋਂ ਜਿਹੜਾ ਪੁੱਛਿਆ ਜਾਵੇਗਾ ਕਿ ਉਹਨਾਂ ਨੂੰ ਇਸ ਤਰੀਕੇ ਦੀਆਂ ਗੱਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਜਾਂ ਨਹੀਂ ਪੈਂਦਾ। ਵਾਹਿਗੁਰੂ ਖਾਲਸਾ ਜੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ।
ਅ, ਵੀਰ ਜੀ, ਆਪਾਂ ਕਿਹੜੀ ਜਗ੍ਹਾ ਤੋਂ ਆਏ ਆ?
ਹਾਂਜੀ, ਅਸੀਂ ਹਰਿਆਣਾ ਫਤਿਹਾਬਾਦ ਤੋਂ।
ਹਰਿਆਣਾ ਫਤਿਹਾਬਾਦ ਤੋਂ ਆਏ ਹੋ।
ਡਿਸਟ੍ਰਿਕਟ ਫਤਿਹਾਬਾਦ, ਹਾਂਜੀ।
ਓਕੇ, ਇੱਥੇ ਗੁਰੂ ਅਰਜਨ ਸਰਾਂ ਦੇ ਵਿੱਚ ਤੁਸੀਂ ਖੜੇ ਹੋ, ਇੱਥੇ ਕਦੋਂ ਆਏ ਸੀ ਤੁਸੀਂ?
ਅਸੀਂ ਕੱਲ੍ਹ ਸ਼ਾਮ ਨੂੰ ਰਾਤ ਨੂੰ ਆਏ ਸੀ, ਹਾਂਜੀ।
ਕੱਲ੍ਹ ਸ਼ਾਮ ਦੇਰ ਰਾਤ ਆਏ ਤੁਸੀਂ।
ਹਾਂਜੀ।
ਕਮਰਾ ਮਿਲ ਗਿਆ ਸੀ ਤੁਹਾਨੂੰ?
ਕਮਰਾ ਮਿਲ ਗਿਆ ਸੀ ਜੀ, ਕੋਈ ਪ੍ਰੋਬਲਮ ਨਹੀਂ ਆਈ ਸਾਨੂੰ।
ਕੋਈ ਪ੍ਰੋਬਲਮ ਨਹੀਂ ਆਈ?
ਨਾ ਜੀ, ਕੋਈ ਪ੍ਰੋਬਲਮ ਨਹੀਂ ਆਈ।
ਕਿਸੇ ਦੇ ਕਹਿਣ ਤੇ ਮਿਲਿਆ ਜਾਂ ਸਿੱਧਾ ਹੀ ਮਿਲਿਆ ਜੀ?
ਨਾ ਨਾ, ਸਿੱਧਾ ਮਿਲਿਆ ਜੀ, ਸਿੱਧਾ ਨਹੀਂ, ਸਿੱਧਾ ਮਿਲਿਆ ਜੀ, ਕੋਈ ਪ੍ਰੋਬਲਮ ਨਹੀਂ।
ਸਿੱਧਾ ਮਿਲ ਗਿਆ।
ਸਾਨੂੰ ਬਹੁਤ ਵਧੀਆ ਲੱਗਿਆ, ਬਹੁਤ ਰਿਸਪੈਕਟ ਮਿਲਦੀ ਹੈ ਅਸੀਂ ਜਦੋਂ ਵੀ ਪੰਜਾਬ ਆਉਂਦੇ ਹਾਂ।
ਓਕੇ ਓਕੇ ਜੀ,
ਹਾਲਾਂਕਿ ਤਿੰਨ ਸੌ ਕਿਲੋਮੀਟਰ ਅਸੀਂ ਚੱਲ ਕੇ ਆਏ ਹਾਂ।
ਓਕੇ
ਰਸਤੇ ਥੋੜ੍ਹੀ ਤੰਗੀ ਤਾਂ ਆਈ ਹਰਿਆਣਾ ਕ੍ਰੋਸ ਕਰਨ, ਹਰਿਆਣਾ ਦੇ ਵਿੱਚ ਵਿੱਚ, ਲੇਕਿਨ ਪੰਜਾਬ ਵਿੱਚ ਸਾਨੂੰ ਕੋਈ ਤੰਗੀ ਨਹੀਂ ਆਈ।
ਓਕੇ।
ਸਿਰਫ ਹਰਿਆਣਾ ਦੇ ਵਿੱਚ ਹੀ ਆਈ ਹੈ, ਹੋਰ ਕਿਧਰੇ ਨਹੀਂ ਆਈ ਸਾਨੂੰ ਤੰਗੀ।
ਇੱਥੇ ਕਮਰਾ ਲੈਣ ਲੱਗਿਆ ਤੁਹਾਨੂੰ ਕੋਈ ਐਕਸਟਰਾ ਪੈਸੇ ਤਾਂ ਨਹੀਂ ਦੇਣੇ ਪਏ?
ਨਾ ਨਾ ਜੀ, ਕੁਛ ਨਹੀਂ, ਨਾ ਨਾ, ਜੋ ਜੋ ਮਰਿਆਦਾ ਅਨੁਸਾਰ ਹੈ ਉਹੀ ਲਿਆ ਇਹਨਾਂ ਨੇ।
ਜੋ ਮਰਜ਼ਾਦਾ ਦੇ ਵਿੱਚ ਹੈ ਉਹ ਉਹ ਹੀ ਲਿਆ ਇਹਨਾਂ ਨੇ।
ਬਹੁਤ ਵਧੀਆ ਡੀਲ ਕੀਤਾ, ਬਹੁਤ ਵਧੀਆ ਜੀ।
ਓਕੇ, ਜੋ ਸਹੂਲਤ ਹੁੰਦੀ ਸਰਾਂ ਦੇ ਵਿੱਚ ਸਾਰੀ ਮਿਲੀ?
ਅਸੀਂ ਬੜੇ ਖੁਸ਼ ਹੋ ਕੇ ਜਾ ਰਹੇ ਹਾਂ ਜੀ। ਸਭ ਮਿਲੀ ਜੀ, ਸਭ ਮਿਲੀ, ਬਹੁਤ ਵਧੀਆ ਲੰਗਰ ਮਿਲਿਆ, ਸਭ ਕੁਛ। ਬਸ ਗੁਰੂ ਰਾਮਦਾਸ ਜੀ ਉਹਨਾਂ ਦੀ ਕਿਰਪਾ ਹੈ ਜੀ, ਬਹੁਤ ਵਧੀਆ ਲੱਗਿਆ ਸਾਨੂੰ। ਅਸੀਂ ਹਰ ਸਾਲ ਹੀ ਆਉਂਦੇ ਹਾਂ।
ਹਾਂਜੀ ਵੀਰ ਜੀ, ਆਪਾਂ ਕਿਹੜੀ ਜਗ੍ਹਾ ਤੋਂ ਆਏ?
ਉਹ ਅੰਬਾਲਾ ਸਿਟੀ ਤੋਂ ਜੀ।
ਅੰਬਾਲਾ ਸਿਟੀ ਤੋਂ ਆਏ ਹੋ ਤੁਸੀਂ।
ਜੀ।
ਇੱਥੇ ਕਦੋਂ ਆਏ ਸੀ?
ਕੱਲ੍ਹ ਸ਼ਾਮ ਆਏ।
ਦਰਬਾਰ ਸਾਹਿਬ ਮੱਥਾ ਟੇਕਣ ਆਏ?
ਹਾਂਜੀ, ਮੱਥਾ ਟੇਕਣ ਆਏ।
ਓਕੇ। ਇਹ ਗੁਰੂ ਅਰਜਨ ਸਰਾਂ ਦੇ ਵਿੱਚ ਤੁਸੀਂ ਕਮਰਾ ਕਦੋਂ ਲਿਆ ਸੀ ਇੱਥੇ?
ਕੱਲ੍ਹ ਸ਼ਾਮ ਨੂੰ ਲਿਆ ਜੀ।
ਠੀਕ ਹੈ। ਇਹ ਕਮਰਾ ਤੁਹਾਨੂੰ ਸਿੱਧਾ ਮਿਲਿਆ ਜਾਂ ਕਿਸੇ ਦੀ ਸਿਫਾਰਿਸ਼ ਨਾਲ ਮਿਲਿਆ?
ਨਹੀਂ, ਕਿਸੇ 'ਚ ਕੋਈ ਸਿਫਾਰਿਸ਼ ਨਹੀਂ।
ਸਿੱਧੇ ਆਏ ਸੀ ਤੁਸੀਂ?
ਜੀ ਬਿਲਕੁਲ।
ਔਰ ਕਿੰਨੇ ਪੈਸੇ ਲਏ ਕਮਰਾ ਲੈਣ ਦੇ ਤੁਹਾਡੇ ਤੋਂ?
ਅਸੀਂ ਇਹਨਾਂ ਨੂੰ ਦੋ ਦਿਨ ਵਾਸਤੇ ਕਿਹਾ ਸੀ, ਇਹਨਾਂ ਨੇ ਹਜ਼ਾਰ ਰੁਪਇਆ ਲਿਆ ਕੱਲ੍ਹ ਜੀ।
ਓਕੇ, ਦੋ ਦਿਨ ਦਾ ਹਜ਼ਾਰ।
ਜੀ, ਅਤੇ ਹੁਣ ਉਹ ਮੈਨੂੰ ਨਹੀਂ ਪਤਾ ਵੀ ਉਹ ਵਿੱਚ ਸਿਕਿਉਰਿਟੀ ਸੀ ਜਾਂ ਕਿੱਦਾਂ ਸੀ।
ਓਕੇ ਓਕੇ ਓਕੇ, ਜੋ ਸਿਕਿਉਰਿਟੀ ਹੈ, ਜਿਵੇਂ ਪੰਜ ਸੌ ਰੁਪਏ ਸਿਕਿਉਰਿਟੀ ਉਹ ਕੱਟ ਕੇ ਤੁਹਾਨੂੰ ਵਾਪਸ ਕਰ ਦਿੱਤੇ।
ਜੀ। ਹਾਂਜੀ ਹਾਂਜੀ ਹਾਂਜੀ। ਜੀ ਜੀ।
ਠੀਕ ਹੈ, ਠੀਕ ਹੈ। ਤੁਹਾਨੂੰ ਕਿਸੇ ਤਰੀਕੇ ਦੀ ਕੋਈ ਪਰੇਸ਼ਾਨੀ ਆਈ ਹੋਵੇ ਕਮਰਾ ਲੈਣ ਲੱਗਿਆ?
ਨਹੀਂ ਜੀ, ਕੋਈ ਪਰੇਸ਼ਾਨੀ ਨਹੀਂ ਆਈ।
ਬਾਬਾ ਜੀ, ਆਪਾਂ ਕਿਹੜੀ ਜਗ੍ਹਾ ਤੋਂ ਆਏ ਜੀ?
ਜੰਮੂ ਤੋਂ ਆਇਆ ਸੀ।
ਠੀਕ ਹੈ। ਤੁਸੀਂ ਇੱਥੇ ਕਦੋਂ ਆਏ ਸੀ ਇਸ ਸਰਾਂ ਦੇ ਵਿੱਚ?
ਅਸੀਂ ਕੱਲ੍ਹ ਆਏ ਸੀ ਇੱਥੇ ਪੰਜ ਤਰੀਕ ਨੂੰ।
ਕੱਲ੍ਹ ਆਏ ਸੀ। ਠੀਕ ਹੈ।
ਹਾਂਜੀ, ਬਿਲਕੁਲ ਮਿਲ ਗਿਆ ਸੀ।
ਇੱਥੇ ਕਮਰਾ ਮਿਲ ਗਿਆ ਸੀ ਤੁਹਾਨੂੰ? ਓਕੇ, ਸਿੱਧਾ ਕਮਰਾ ਮਿਲਿਆ ਜਾਂ ਤੁਸੀਂ ਕਿਸੇ ਦੀ ਸਿਫਾਰਿਸ਼ ਲਈ?
ਨਹੀਂ ਨਹੀਂ, ਕਿਸੇ ਸਿਫਾਰਸ਼ ਨਹੀਂ, ਸਿੱਧਾ ਕਮਰਾ ਮਿਲਿਆ। ਅਸੀਂ ਗਏ ਹਾਂ, ਦੱਸਿਆ ਉਹਨਾਂ ਨੂੰ, ਕਮਰਾ ਸਾਨੂੰ ਮਿਲ ਗਿਆ।
ਕਿੰਨੇ ਪੈਸੇ ਲੱਗੇ ਤੁਹਾਨੂੰ?
ਜਿਹੜਾ ਉਹੀ ਪੰਜ ਸੌ ਰੁਪਇਆ ਜਿਹੜਾ ਕਮਰੇ ਦਾ ਕਿਰਾਇਆ ਵਾ।
ਕੋਈ ਪਰੇਸ਼ਾਨੀ ਆਈ ਹੋਵੇ?
ਕੋਈ ਪਰੇਸ਼ਾਨੀ ਨਹੀਂ,
ਸਹੂਲਤ ਸਾਰੀ ਸੀ ਕਮਰੇ 'ਚ?
ਬਿਲਕੁਲ ਬਿਲਕੁਲ।
ਠੀਕ ਹੈ ਜੀ, ਧੰਨਵਾਦ, ਧੰਨਵਾਦ।
ਏਸੀ ਵਾਲਾ ਕਮਰਾ ਮਿਲਿਆ ਔਰ ਹਰ ਵਾਰ ਮਿਲਦਾ ਹੈ। ਕੋਈ ਵੈਸੇ ਕੋਈ ਰੱਛ ਹੋਵੇ ਜਾਂ ਦੂਜੀ ਗੱਲ ਹੋਵੇ, ਗੱਲ ਵੱਖਰੀ ਹੈ, ਲੇਕਿਨ ਕਮਰਾ ਹਰ ਵਾਰ ਮਿਲਦਾ। ਸਾਨੂੰ ਤਾਂ ਕਿਤੇ ਇਨਕਾਰ ਨਹੀਂ ਹੋਇਆ। ਹਰ ਮਹੀਨੇ ਆਉਂਦੇ ਹਾਂ ਬਾਬੇ ਦੀ ਮਿਹਰ ਨਾਲ ਤੇ ਸਾਨੂੰ ਉਹਦੇ ਕਮਰੇ ਦਾ ਕਿਤੇ ਇਨਕਾਰ ਨਹੀਂ ਹੋਇਆ।
ਸੋ ਇਸ ਵਕਤ ਅਸੀਂ ਸਾਰਾਗੜ੍ਹੀ ਸਰਾਂ ਦੇ ਵਿੱਚ ਪਹੁੰਚੇ ਹਾਂ। ਸਾਰਾਗੜ੍ਹੀ ਸਰਾਂ ਦੇ ਵਿੱਚ ਜਿਹੜੀ ਸੰਗਤ ਸ੍ਰੀ ਦਰਬਾਰ ਸਾਹਿਬ ਵਿਖੇ ਨਤਮਸਤਕ ਹੋਣ ਪਹੁੰਚਦੀ ਆ, ਸਾਰਾਗੜ੍ਹੀ ਸਰਾਂ ਦੇ ਵਿੱਚ ਆਪਣਾ ਜਿਹੜਾ ਕਮਰਾ ਐਡਵਾਂਸ ਦੇ ਵਿੱਚ ਕੁਝ ਦਿਨ ਪਹਿਲਾਂ ਬੁੱਕ ਕਰਾਉਂਦੀ ਜਾਂ ਪੰਦਰਾਂ ਦਿਨ ਪਹਿਲਾਂ ਜਿਹੜੀ ਔਨਲਾਈਨ ਬੁਕਿੰਗ ਹੁੰਦੀ ਆ, ਤਾਂ ਅੱਜ ਇਹੀ ਸੰਗਤ ਨੂੰ ਸਵਾਲ ਕਰਨਾ ਹੈ ਕਿ ਉਹ ਜਦੋਂ ਔਨਲਾਈਨ ਕਮਰਾ ਬੁੱਕ ਕਰਾਉਂਦੇ ਨੇ, ਕਿ ਉਸ ਸਮੇਂ ਉਹਨਾਂ ਨੂੰ ਕਿਸੇ ਪ੍ਰਕਾਰ ਦੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ, ਔਰ ਜੋ ਔਨਲਾਈਨ ਕਮਰਾ ਬੁਕਿੰਗ ਦੀ ਜੋ ਉੱਥੇ ਪੇਮੈਂਟ ਹੈ, ਜੋ ਉੱਥੇ ਸੇਵਾ ਲਈ ਜਾਂਦੀ ਹੈ, ਉਹ ਉਹੀ ਇੱਥੇ ਸੇਵਾ ਉਹਨਾਂ ਤੋਂ ਲਈ ਜਾਂਦੀ ਜਾਂ ਐਕਸਟਰਾ ਵੀ ਕੋਈ ਕਿਸੇ ਪ੍ਰਕਾਰ ਦੀ ਇੱਦਾਂ ਦੀ ਜਾਂ ਇੱਥੇ ਫੈਸਿਲਿਟੀਜ਼ ਨੇ ਜੋ ਦੱਸੀਆਂ ਜਾਂਦੀਆਂ ਨੇ ਜਾਂ ਜੋ ਹੈ ਕਿ ਉਹਨਾਂ ਨੂੰ ਉਹੀ ਫੈਸਿਲਿਟੀਜ਼ ਮਿਲਦੀਆਂ ਨੇ? ਇਹ ਸਾਰੇ ਸਵਾਲਾਂ ਨੂੰ ਲੈ ਕੇ ਅਸੀਂ ਸੰਗਤ ਦੇ ਨਾਲ ਗੱਲ ਕਰਾਂਗੇ। ਤੁਸੀਂ ਕਿਹੜੀ ਜਗ੍ਹਾ ਤੋਂ ਆਏ ਜੀ?
ਅਸੀਂ ਜੀ ਕਾਨਪੁਰ ਤੋਂ ਆਏ ਹਾਂ।
ਕਾਨਪੁਰ ਤੋਂ ਆਏ ਹੋ।
ਹਾਂਜੀ।
ਇੱਥੇ ਕਦੋਂ ਆਏ ਸੀ?
ਇੱਥੇ ਅਸੀਂ ਕੱਲ੍ਹ ਆਏ ਹਾਂ।
ਕੱਲ੍ਹ ਆਏ ਆ।
ਹਾਂਜੀ।
ਉਹ ਸਾਰਾਗੜ੍ਹੀ ਸਰਾਂ ਦੇ ਵਿੱਚ ਤੁਹਾਨੂੰ ਕਮਰਾ ਮਿਲਿਆ?
ਹਾਂਜੀ।
ਤੁਸੀਂ ਕਿਸੇ ਦੇ ਕਹਿ ਕਹਿਣ 'ਤੇ ਲਿਆ ਜਾਂ ਸਿੱਧਾ ਮਿਲ ਗਿਆ?
ਜੀ ਨਹੀਂ, ਅਸੀਂ ਸਿੱਧਾ ਆਏ ਸੀ, ਸਾਨੂੰ ਬਾਬਾ ਜੀ ਨੇ ਦਿਲਵਾਇਆ ਕਮਰਾ, ਬਈ ਸਾਡੀ ਪ੍ਰੋਬਲਮ ਸਮਝ ਕੇ। ਅਸੀਂ ਪੰਦਰਾਂ ਲੇਡੀਜ਼ ਆਏ ਹਾਂ, ਸਾਨੂੰ ਡਰ ਲੱਗ ਰਿਹਾ ਸੀ ਕਿ ਅਸੀਂ ਮਤਲਬ ਕਿਵੇਂ ਉਹ ਕਰਾਂਗੇ, ਲੇਕਿਨ ਸਾਨੂੰ ਇਹਨਾਂ ਨੇ ਆਰਾਮ ਨਾਲ ਸਭ ਸਾਡੀ ਹੈਲਪ ਕੀਤੀ, ਸਾਨੂੰ ਕਮਰਾ ਦਿਲਵਾਇਆ ਔਰ ਓਨੇ ਹੀ ਚਾਰਜ ਲਿੱਤੇ ਜੋ ਇੱਥੇ ਦੇ ਨਾਰਮਲ ਚਾਰਜ ਨੇ।
ਨਾ ਸਰ।
ਇਸ ਤੋਂ ਜ਼ਿਆਦਾ ਕੋਈ ਨਹੀਂ ਉਹ ਲਿੱਤਾ। ਕੋਈ ਐਸੀ ਵੀ ਉਹ ਇੱਥੇ ਕੋਈ ਪ੍ਰੋਬਲਮ ਨਹੀਂ ਆਈ।
ਓਕੇ ਓਕੇ
ਮਤਲਬ ਲੇਡੀਜ਼ ਹੋਣ ਦੇ ਬਾਵਜੂਦ ਸਾਨੂੰ ਇੱਥੇ ਕੋਈ ਡਰ ਨਹੀਂ ਲੱਗਿਆ, ਕੋਈ ਐਸਾ ਨਹੀਂ ਲੱਗਿਆ ਕਿ ਕੁਛ।
ਜੀ ਜੀ ਜੀ।
ਹਾਂਜੀ।
ਕਿਸੇ ਪਰ ਜੋ ਇੱਥੇ ਸਟਾਫ ਵੱਲੋਂ ਜੋ ਫਿਰ
ਸਟਾਫ ਇੰਨਾ ਹੈਲਪਫੁਲ ਹੈ, ਸਾਰੇ ਵੀਰ ਜੀ ਅੱਛੇ ਨੇ, ਬਾਬਾ ਜੀ ਜੋ ਸਾਡੇ ਉਹਨਾਂ ਨੇ ਹੈਲਪ ਕੀਤੀ, ਉਹਨਾਂ ਦਾ ਅਸੀਂ ਬੜਾ ਧੰਨਵਾਦ ਕਰਾਂਗੇ ਕਿ ਉਹਨਾਂ ਨੇ ਸਾਡੀ ਇੰਨੀ ਹੈਲਪ ਕੀਤੀ।
ਜੀ ਜੀ
ਸਾਡੇ ਨਾਲ ਜਿੰਨੀ ਵੀ ਲੇਡੀਜ਼ ਆਈਆਂ ਨੇ, ਜਿੰਨੀ
ਸਾਨੂੰ ਕੋਈ ਦਿੱਕਤ ਨਹੀਂ।
ਜੀ ਜੀ।
ਵੀ, ਸਭ ਬਹੁਤ ਹੈਲਪਫੁਲ, ਉਹਨਾਂ ਨੇ ਉਹਨਾਂ ਦਾ ਧੰਨਵਾਦ ਕਰਦੀਆਂ ਨੇ।
ਮੈਡਮ ਜੀ, ਆਪਾਂ ਕਿਹੜੀ ਜਗ੍ਹਾ ਤੋਂ ਆਏ ਆ ਜੀ?
ਕਾਨਪੁਰ।
ਕਾਨਪੁਰ ਤੋਂ ਆਏ ਆ।
ਹਾਂਜੀ।
ਇੱਥੇ ਸ੍ਰੀ ਦਰਬਾਰ ਸਾਹਿਬ ਦਰਸ਼ਨ ਕਰਨ ਆਏ ਸੀ?
ਹਾਂਜੀ।
ਹਾਂਜੀ। ਕਦੋਂ ਆਏ ਤੁਸੀਂ ਇੱਥੇ?
ਕੱਲ੍ਹ ਕੱਲ੍ਹ ਸਵੇਰੇ।
ਓਕੇ, ਕੱਲ੍ਹ ਇੱਥੇ ਸਾਰਾਗੜ੍ਹੀ ਸਰਾਂ ਦੇ ਵਿੱਚ ਆ ਕੇ ਕਮਰਾ ਲਿਆ?
ਹਾਂਜੀ। ਹਾਂਜੀ।
ਇਹ ਕਮਰਾ ਤੁਹਾਨੂੰ ਸਿੱਧੇ ਆ ਕੇ ਮਿਲ ਗਿਆ ਜਾਂ ਤੁਹਾਨੂੰ ਕਿਸੇ ਨੂੰ ਕਹਿਣਾ ਪਿਆ?
ਹਾਂਜੀ, ਨਹੀਂ ਨਹੀਂ, ਕਿਸੇ ਨਹੀਂ, ਸਿੱਧੇ ਅਸੀਂ।
ਸਿੱਧੇ ਕਮਰਾ ਮਿਲਿਆ।
ਹਾਂਜੀ।
ਔਰ ਜੋ ਫੀਸ ਹੈ ਇੱਥੋਂ ਦੀ ਉਹੀ ਮਰਜ਼ਾਦਾ ਅਨੁਸਾਰ ਪਈ, ਕੋਈ ਐਕਸਟਰਾ ਪੈਸੇ ਤਾਂ ਨਹੀਂ ਦੇਣੇ ਪਏ ਤੁਹਾਨੂੰ?
ਹਾਂਜੀ, ਸੇਮ ਹੋਈ, ਹਾਂਜੀ ਹਾਂਜੀ। ਨਹੀਂ ਨਹੀਂ ਨਹੀਂ, ਕੁਛ ਨਹੀਂ।
ਔਰ ਤੁਹਾਨੂੰ ਜੋ ਇੱਥੇ ਫੈਸਿਲਿਟੀਜ਼ ਆ ਜਾਂ ਇੱਥੋਂ ਦਾ ਸਟਾਫ, ਉਹਦੇ ਬਾਰੇ ਕਿੱਦਾਂ ਲੱਗਿਆ?
ਬਹੁਤ ਅੱਛਾ ਹੈਗਾ।
ਵਧੀਆ ਲੱਗਿਆ?
ਹਾਂਜੀ।
ਹਰ ਪ੍ਰਕਾਰ ਦੀ ਸਹੂਲਤ ਸਹੀ ਲੱਗੀ?
ਸਭ First class.
Next time ਵੀ ਜਦੋਂ ਤੁਸੀਂ ਆਉਣ ਦੀ ਇੱਛਾ ਰੱਖਦੇ ਹੋ, ਇੱਥੇ ਆਵੋਗੇ, ਕੋਈ ਪਰੇ ਪਰੇਸ਼ਾਨੀ ਨਹੀਂ?
ਹਾਂਜੀ, ਅਸੀਂ ਤਾਂ ਇੱਥੇ ਹੀ ਆਵਾਂਗੇ। ਹਾਂਜੀ। ਕੋਈ ਪਰੇਸ਼ਾਨੀ ਨਹੀਂ, ਕੋਈ ਸਾਨੂੰ ਕੋਈ ਦਿੱਕਤ ਨਹੀਂ, ਸਾਨੂੰ ਹਰ ਚੀਜ਼ ਦੀ ਸੁਵਿਧਾ ਹੈ, ਸਭ ਕੁਛ, ਕੋਈ ਦਿੱਕਤ ਨਹੀਂ। ਔਰ ਕੋਈ ਇੱਥੇ ਹੈ ਨਹੀਂ ਕਿ ਲੋਕ ਕਹਿੰਦੇ ਨੇ ਰਿਸ਼ਵਤ ਵਗੈਰਾ, ਕੁਛ ਵੀ ਨਹੀਂ।
ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਅ, ਕਿਹੜੀ ਜਗ੍ਹਾ ਤੋਂ ਆਏ ਜੀ ਆਪਾਂ?
ਰਾਜਸਥਾਨ ਤੋਂ। ਹਾਂਜੀ।
ਰਾਜਸਥਾਨ ਤੋਂ ਆਏ ਹੋ। ਇੱਥੇ ਕਦੋਂ ਆਏ ਸੀ?
Before two days.
ਉਹ ਸਾਰਾਗੜ੍ਹੀ ਸਰਾਂ ਦੇ ਵਿੱਚ ਦੋ ਦਿਨ ਪਹਿਲਾਂ ਹੀ ਕਮਰਾ ਲਿਆ ਤੁਸੀਂ?
ਹਾਂਜੀ, ਇੱਥੋਂ ਹੀ ਬੁਕਿੰਗ ਲਈ ਸੀ।
ਇੱਥੇ ਕਮਰਾ ਲਿਆ।
ਹਾਂਜੀ।
ਕਿੰਨਾਂ ਦੀ ਸਿਫਾਰਿਸ਼ ਨਾਲ ਲਿਆ?
ਕਿਹਨਾਂ ਦੀ ਸਿਫਾਰਿਸ਼ ਵੀ ਨਹੀਂ, ਡਾਇਰੈਕਟ ਬੁਕਿੰਗ ਲਿੱਤੀ।
ਅੱਛਾ, ਸਿੱਧੇ ਸਿੱਧੇ ਆਏ ਸੀਗੇ, ਠੀਕ ਹੈ।
ਹਾਂਜੀ ਹਾਂਜੀ, ਡਾਇਰੈਕਟ ਬੁਕਿੰਗ ਲਿੱਤੀ।
ਔਰ ਜੋ ਫੀਸ ਇੱਥੇ ਮਰਜ਼ਾਦਾ ਅਨੁਸਾਰ ਉਹੀ ਭਰੀ ਜਾਂ ਫਾਲਤੂ ਪੈਸੇ ਦੇਣੇ ਪਏ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਨਾ ਨਾ ਨਾ, ਬਿਲਕੁਲ ਨਾ ਨਾ ਨਾ, ਕੋਈ ਬਹੁਤ ਅੱਛੀ ਫੈਸਿਲਿਟੀ ਹੈ।
ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਆਈ ਹੋਵੇ ਤੁਹਾਨੂੰ? ਵਧੀਆ ਲੱਗਿਆ ਇੱਥੋਂ ਦੀ ਫੈਸਿਲਿਟੀਜ਼, ਇੱਥੋਂ ਦਾ ਸਟਾਫ ਬਾਰੇ ਵਧੀਆ ਲੱਗਿਆ?
ਹਾਂਜੀ, ਬਿਲਕੁਲ। ਬਹੁਤ ਵਧੀਆ, ਬਹੁਤ ਕੋਆਪਰੇਟਿਵ, ਹਾਂਜੀ।
ਕਿਸੇ ਪ੍ਰਕਾਰ ਦੀ ਕੋਈ ਪਰੇਸ਼ਾਨੀ ਆਈ ਹੋਵੇ?
ਨਾ ਨਾ, ਕੁਝ ਵੀ ਨਹੀਂ ਜੀ।
कहाँ से आए हैं आप?
जी, वृंदावन से आए हैं।
गाँव से।
हाँ।
अ, आप सारागढ़ी सराय में रुके थे?
जी।
और यहाँ पे जो कमरा आपने लिया था वो वो आपने सीधे आकर लिया यहाँ स्टाफ से आकर या किसी से कहलवाया आपने?
जी। नहीं नहीं, ऑनलाइन लिया।
ऑनलाइन ऑनलाइन बुकिंग करवाई थी आपने?
Online.
Okay, online booking करवाने के बाद यहाँ जब आए कोई दिक्कत आई आपको?
कोई दिक्कत नहीं आई, बहुत बढ़िया व्यवस्था है।
सीधा जैसे जो बुकिंग करवाई थी, जिस तरह से आपने सहूलत देखी थी, वही फैसिलिटी मिला आपको?
हाँ, बिल्कुल बिल्कुल, फैसिलिटी बहुत बढ़िया, साफ़ सफाई बहुत अच्छी है।
किसी प्रकार की परेशानी? यहाँ के स्टाफ से मिलने के बाद या फैसिलिटीज़ को देखने के बाद आपको लगा कोई ऐसा जो दिखाया गया था वो अलग है, यहाँ वो अलग है, ऐसा कुछ लगा सब कुछ सही लगा आपको?
नहीं नहीं, बहुत सही है, बहुत अच्छा है और हर हर साल आते हैं हम, यहीं आते हैं। हाँ, यहीं आते हैं।
यहीं आते हैं, क्या बात है।
अब के तो संगत को लेके आए हैं, हाँ, बीस पच्चीस कमरे लिए हैं यहाँ पे अलग अलग।
ओके जी, तो बहुत अच्छा लगा आपको यहाँ।
हाँ हाँ हाँ, बहुत अच्छा लगा, बहुत अच्छा।
Thank you.
हर साल आते हैं, हर साल रुकते यहीं हैं, फिक्स है यहाँ पे कि सरायगढ़ी में रुकने का है, यहीं पे रुकते हैं।
यहीं पे रुकते हैं आपको।
बहुत अच्छी व्यवस्था रखती है यहाँ पे बहुत।
कभी कभी किसी ने एक्स्ट्रा चार्जेस नहीं मांगे आपसे?
नहीं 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 नहीं, कुछ भी नहीं।
नहीं नहीं, कुछ नहीं, बहुत अच्छा है, बहुत अच्छा।
यहाँ के व्यवहारिक हैं सब, कोऑपरेटिव हैं, सबके बारे में।
जी जी मैम, आप कहाँ से आए हैं?
मैं आई हूँ कानपुर से।
कानपुर से आए हैं और आपने यहाँ पे सारागढ़ी सरां में कमरा लिया है?
जी।
और आपको यहाँ कमरा लेने में कोई दिक्कत आई या किसी?
नहीं, कोई दिक्कत नहीं, बहुत अच्छी अरेंजमेंट है, सब कुछ बहुत अच्छा है।
ओके, सीधे ही मिल गया कमरा या किसी सिफारिश से मिला आपको?
नहीं नहीं नहीं, ऐसे मिल गया था।
सीधे मिला आपको कमरा।
हाँ जी।
और कोई यहाँ से एक्स्ट्रा चार्जेस वगैरह तो नहीं मांगे किसी ने?
नहीं नहीं नहीं, कुछ भी नहीं।
अ, यहाँ का स्टाफ है, जो यहाँ के फैसिलिटीज़ हैं, उसमें कोई दिक्कत?
सब बढ़िया है।
सब सही लगा आपको, कोई ऐसी दिक्कत नहीं है। नेक्स्ट टाइम भी आप आना चाहोगे बड़े दिल से?
हाँ जी, पक्का यहीं आएंगे।
ठीक है, यही।
जी।
ओके।
ਅਸੀਂ ਵੈਸੇ ਹਰ ਛੇ ਮਹੀਨੇ ਬਾਅਦ ਬਾਬਾ ਜੀ ਸਾਨੂੰ ਦਰਸ਼ਨ ਬੁਲਾਉਂਦੇ ਨੇ, ਅਸੀਂ ਹਰ ਵਾਰੀ ਆਉਂਦੇ ਛੇ ਮਹੀਨੇ ਬਾਅਦ ਔਰ ਇੱਥੇ ਹੀ ਰੁਕਨੇ ਆ।
Okay okay.
ਦਾਸ ਦਿੱਲੀ ਤੋਂ ਹੈ। ਔਨਲਾਈਨ ਮੈਂ ਬੁਕਿੰਗ ਕਰਾਈ ਸੀ ਇੱਥੇ।
ਆਨਲਾਈਨ ਬੁਕਿੰਗ ਕਰਾਈ ਸੀ?
ਹਾਂ, ਟ੍ਰਿਪਲ ਨਾਈਨ ਦੇ ਵਿੱਚ ਬੁਕਿੰਗ ਹੈਗੀ ਔਨਲਾਈਨ, ਪੰਦਰਾਂ ਦਿਨ ਪਹਿਲੇ ਕਰਾਈ ਸੀ।
ਓਕੇ ਓਕੇ।
ਬਹੁਤ ਅੱਛਾ ਰੂਮ ਹੈ, ਬਹੁਤ ਅੱਛੀ ਸਰਵਿਸ ਹੈ, ਸਾਫ਼ ਸਫਾਈ ਬਹੁਤ ਅੱਛੀ ਹੈ, ਕਿਸੇ ਪ੍ਰਕਾਰ ਦੀ ਕੋਈ ਖੇਚਲ ਨਹੀਂ ਹੈ ਜੀ।
ਜੀ ਜੀ ਜੀ। ਓਕੇ।
ਕੋਈ ਦਿੱਕਤ ਨਹੀਂ ਹੈ, ਹੰਡਰਡ ਪਰਸੈਂਟ ਬਹੁਤ ਅੱਛਾ ਇਹਨਾਂ ਵੱਲੋਂ ਸਹਿਯੋਗ ਸਾਨੂੰ ਦਿੱਤਾ ਗਿਆ ਹੈ। ਜਦ ਚੈੱਕ ਇਨ ਕਰਨਾ ਸੀ ਤਾਂ ਵੀ ਅਸੀਂ ਅੱਧਾ ਘੰਟਾ ਲੇਟ ਹੈਗੇ ਹਾਂ, ਤਾਂ ਵੀ ਇਹਨਾਂ ਵੱਲੋਂ ਕੋਈ ਉਹ ਨਹੀਂ ਹੈ ਜੀ, ਕੋਈ ਗੱਲ ਨਹੀਂ ਵੀਰ ਜੀ, ਤੁਸੀਂ ਅੱਧਾ ਘੰਟਾ ਪੌਣਾ ਘੰਟਾ ਲੇਟ ਜਾ ਰਹੇ ਹੋ, ਕੋਈ ਗੱਲ ਨਹੀਂ, ਕੋਈ ਦਿੱਕਤ ਨਹੀਂ ਹੈ।
ਲੇਟ।
ਬਹੁਤ ਅੱਛਾ ਇਹਨਾਂ ਦਾ ਰੱਖ ਰਖਾਅ ਵੀ ਬਹੁਤ ਹੈ। ਫਾਈਵ ਸਟਾਰ ਦੇਣਾ ਚਾਹਾਂਗੇ ਰੇਟਿੰਗ ਦੇ ਵਿੱਚ, ਬਹੁਤ ਅੱਛਾ ਹੈ।
ਓਕੇ।
ਅਸੀਂ ਇੱਦਾਂ ਆ ਜੀ, ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ। ਅਸੀਂ ਪਹਿਲਾਂ ਵੀ ਚਾਰ ਦਿਨ ਪੰਜ ਦਿਨ ਪਹਿਲਾਂ ਆਏ ਸੀ, ਸਾਨੂੰ ਇੱਥੇ ਕੋਈ ਦਿੱਕਤ ਨਹੀਂ ਆਈ। ਅਸੀਂ ਸਿਟੀਜ਼ਨ ਵੀ ਪੇਪਰ ਕੋਲ ਲੈ ਕੇ, ਉਹ ਕਹਿੰਦੇ ਨਹੀਂ ਦੇਖਣੇ ਹੈਗੇ। ਸਾਨੂੰ ਬਹੁਤ ਆਨੰਦ ਮਿਲਿਆ ਇੱਥੇ ਰਹਿਣਾ। ਅਸੀਂ ਹੁਣ ਫੇਰ ਇਸੇ ਕਰਕੇ ਵਾਪਸ ਮੁੜ ਕੇ ਆਏ ਹਾਂ ਕਿ ਸਾਨੂੰ ਕੋਈ ਦਿੱਕਤ ਨਹੀਂ ਆਈ ਕਰਕੇ। ਸਾਨੂੰ ਦਿੱਕਤ ਆਉਂਦੀ ਫਿਰ ਅਸੀਂ ਆਪ ਵਾਪਸ ਆਉਣਾ ਨਹੀਂ ਸੀ ਦਰਬਾਰ ਸਾਹਿਬ ਮੁੜ ਕੇ। ਅੱਜ ਸਾਨੂੰ ਅਸੀਂ ਆਏ ਹਾਂ, ਸਾਨੂੰ ਕਿਹਾ ਕੋਈ ਤੁਹਾਨੂੰ ਤੁਸੀਂ ਜਰਾ ਕੁ ਬੈਠੋ, ਤੁਹਾਨੂੰ ਕਮਰੇ ਬੁੱਕ ਕਰ ਦਿੰਦੇ ਹਾਂ। ਅਸੀਂ ਦੋ ਦਿਨ ਲਈ ਹੁਣ ਫੇਰ ਮਾਤਾ ਇੱਥੇ ਰਹਿਣਾ। ਹਾਂਜੀ, ਸਾਨੂੰ ਬਹੁਤ ਸੋਹਣਾ ਲੱਗਾ। ਚਾਹੇ ਤੁਸੀਂ ਸਿਟੀਜ਼ਨ ਹੈ ਚਾਹੇ ਨਹੀਂ ਸਿਟੀਜ਼ਨ, ਤੇ ਅਸੀਂ ਉੱਦਾਂ ਵੀ ਇੱਥੇ ਰਹਿੰਦੇ ਹਾਂ, ਕਮਰਾ ਬੁੱਕ ਕਰਾ ਸਕਦੇ ਹਾਂ। ਬਹੁਤ ਸਫਾਈ ਆ, ਬਹੁਤ ਵਧੀਆ, ਬਹੁਤ ਬੈੱਡ ਵਧੀਆ ਆ, ਸਭ ਕੁਛ ਬਹੁਤ ਵਧੀਆ ਆ। ਅਤੇ ਜੇ ਨਾ ਕੋਈ ਦਿੱਕਤ ਨਹੀਂ ਆਈ।
ਕਮਰਾ ਬੁੱਕ ਕਰਾਉਣ ਵਿੱਚ ਕੋਈ ਦਿੱਕਤ ਆਈ?
ਹਾਂਜੀ, ਅਤੇ ਜਿਹੜੇ ਸਟਾਫ ਸਾਨੂੰ ਬਹੁਤ ਚੰਗਾ ਲੱਗਾ, ਬਹੁਤ ਆਦਰ ਨਾਲ ਸਾਨੂੰ ਬੁਲਾਇਆ ਦੋ ਹੀ ਵਾਰ ਵੀ। ਹਾਂ, ਤਦੇ ਅਸੀਂ ਵਾਪਸ ਮੁੜ ਕੇ ਨਹੀਂ ਤਾਂ ਸਾਡਾ ਆਉਣ ਨੂੰ ਚਿੱਤ ਨਹੀਂ ਸੀ ਕਰਨਾ। ਹਾਂਜੀ, ਸਾਡਾ ਆਧਾਰ ਕਾਰਡ ਦੇ ਕੇ ਸਾਨੂੰ ਕਰਤਾ ਉਹਨਾਂ ਨੇ।